ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਲਤਾਨ। ਅਠਾਰਾਂ ਫਰਵਰੀ ਨੂੰ Y F C Rurka kabaddi cup ਹੋਣ ਜਾ ਰਿਹਾ। ਬਲਜੀਤ ਸੰਧੂ ਬੌਸ ਯੂ ਐਸ ਏ ਤੇ ਬੀਰੀਆ ਸਪੋਰਟਸ kabaddi ਕਲੱਬ ਵੱਲੋਂ, ਕੈਲੀਫੋਰਨੀਆ ਵੱਲੋਂ ਸਾਰਿਆਂ ਨੂੰ ਖੁੱਲੇ ਸੱਦੇ ਨੇ ਤੇ ਐਮ ਐਲ ਕੇ ਦਾ kabaddi ਕੱਪ ਹੋਣਾ ਅਠਾਰਾਂ ਫਰਵਰੀ ਨੂੰ। ਸਾਰੇ ਹੁੰਮ ਹੁਮਾ ਕੇ ਪਹੁੰਚਿਓ, ਵੱਡੇ ਪ੍ਰਾਈਜ਼ ਨੇ ਤੇ ਬੱਬੂ ਮਾਨ ਦਾ ਖੁੱਲਾ ਅਖਾੜਾ ਤੇ ਸਾਰੇ ਦਰਸ਼ਕ ਵੀਰ ਜਰੂਰ ਪਹੁੰਚਿਓ ਬੌਸ ਦੇ ਟੂਰਨਾਮੈਂਟ ਤੇ ਅਠਾਰਾਂ ਫਰਵਰੀ।
ਹਾਂ ਤਾਂ ਦੋਸਤੋ, ਅਠਾਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ Y F C Rurka ਦੇ ਵਿੱਚ ਬਹੁਤ ਵੱਡਾ ਜਿਹੜਾ Major League kabaddi ਫੈਡਰੇਸ਼ਨ ਦਾ ਇਹ kabaddi ਕੱਪ ਹੋਵੇਗਾ, ਜਿੱਥੇ ਬੈਸਟ ਰੇਡਰ ਅਤੇ ਜਾਫੀ ਨੂੰ ਦੋਸਤੋ ਨਵੇਂ ਹਾਰਲੇ ਡੇਵਿਡਸਨ ਬਾਈਕ ਉਹ ਦਿੱਤੇ ਜਾਣਗੇ ਅਤੇ ਨਾਲ ਹੀ ਦੋਸਤੋ ਢਾਈ ਲੱਖ ਰੁਪਏ ਪਹਿਲਾ ਇਨਾਮ ਅਤੇ ਦੂਜਾ ਦੋ ਲੱਖ ਰੁਪਏ ਹੋਏਗਾ। ਬੱਬੂ ਮਾਨ ਦਾ ਖੁੱਲ੍ਹਾ ਅਖਾੜਾ ਵੀ ਜਿਹੜਾ ਲੱਗੂਗਾ ਅਤੇ ਨਾਲ ਦੋਸਤੋ ਵੱਡੇ ਵੱਡੇ ਸੁਪਰਸਟਾਰ ਪਲੇਅਰ ਇੱਥੇ ਪੁੱਜਣਗੇ। Sultan Samaspur, ਬੰਟੀ ਟਿੱਬੇ ਵਰਗੇ, ਜੋਧੇ ਸੁਰਖਪੁਰੋਂ, ਮੰਗੀ ਬੱਗਾ ਪਿੰਡ, ਖੁਸ਼ੀ ਦੁੱਗਾ ਵਰਗੇ, ਸੰਦੀਪ ਲੁੱਦਰ ਵਰਗੇ ਸਾਰੇ ਹੀ ਦੋਸਤੋ ਪਲੇਅਰ ਇੱਥੇ ਪੁੱਜਣਗੇ। ਬਾਕੀ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਲਿਖੋ ਅਤੇ ਨਾਲ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਧੰਨਵਾਦ।